ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 6-7 ਪਸ਼ੂ ਵਿਖਾਉਣੇ ਆ ਤੇ ਬਾਈ ਆਪ ਤਾਂ ਹੈ ਨਹੀਂਗਾ, ਬਾਈ ਨੂੰ ਫੋਨ ਲਾਇਆ ਤੇ ਉਹ ਕੱਲੇ ਕੱਲੇ ਨਗ ਦੀ ਇਨਫੋਰਮੇਸ਼ਨ ਦੇ ਦੂਗਾ ਤੇ ਆਪਾਂ ਤੋਰ ਤੋਰ ਤੁਹਾਨੂੰ ਸਾਰੇ ਨਗ ਵਿਖਾ ਦਿਆਂਗੇ। 3-4 ਵਹਿੜਾਂ ਤੇ 2 ਝੋਟੀਆਂ। ਪਹਿਲਾਂ ਮਨਜਿੰਦਰ, ਆ ਝੋਟੀ ਪਹਿਲਾਂ ਤੋਂ ਸ਼ੁਰੂ ਕਰ ਲਈਏ। ਦੱਸੋ ਪਹਿਲਾਂ ਦਾ ਕੀ ਕੁਛ ਆ?
ਪਹਿਲਾ ਸੂਆ ਸੂਈ ਆ, ਦੰਦਾ ਜਾਂ ਝੋਟੀ ਇਹ।
ਪਹਿਲਾ ਸੂਆ ਸੂਈ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਤੇ ਸੂਈ ਨੂੰ ਇਹਨੂੰ 9 ਦਿਨ ਹੋ ਗਏ ਅੱਜ।
ਕਿੰਨਾ ਦੁੱਧ ਆ?
8 ਕਿਲੋ ਕੰਡੇ ਵਾਲਾ ਦੁੱਧ ਆ ਬਾਈ।
ਮਗਰ ਕੀ ਆ?
ਕੱਟਾ ਜੀ।
ਮੁੱਲ ਜਾਇਜ਼ ਆ?
80,000 ਰੁਪਇਆ, ਕੋਈ 5 ਲਾ ਦੋ, 50 ਲਾ ਦੋ ਜੀ।
ਕੱਢੀਏ ਬਾਹਰ ਨੂੰ। ਦੋਸਤੋ, 8 ਕਿਲੋ ਦੁੱਧ ਆ, 80,000 ਇਹਦਾ ਮੁੱਲ ਹੈ, ਮਗਰ ਇਹਦਾ ਕੱਟਾ। ਸੂਈ ਨੂੰ ਕਿੰਨੇ ਦਿਨ ਦੱਸਿਆ? ਹਾਂਜੀ।
ਸੂਈ ਨੂੰ ਕਿੰਨੇ ਦਿਨ ਦੱਸਿਆ?
9 ਦਿਨਾਂ ਦੀ ਸੂਈ, ਥੱਲੇ 8 ਕਿਲੋ ਦੁੱਧ ਹੈ, 80,000 ਮੁੱਲ ਹੈ। ਸੋਣੀ ਲਿਆ ਤੁਸੀਂ, 5 ਲਾਓ, 50 ਲਾਓ, ਕੋਈ ਚੱਕਰ ਨਹੀਂ। ਜਿਹੜੇ ਵੀ ਪਸ਼ੂ ਦਾ ਜਿੱਥੇ ਸੌਦਾ ਹੋ ਗਿਆ ਤੇ ਉੱਥੇ ਬਾਈ ਕਹਿੰਦਾ ਉਹ ਆਪਾਂ ਜਾਨਵਰ ਦੇ ਦੇਣਾ। ਸੋਹਣੀ ਝੋਟੀ ਆ, ਪਹਿਲਾ ਸੂਆ, ਪਲੂਣ ਕੱਟੀ, 8-9 ਦਿਨਾਂ ਦੀ ਸੂਈ, 8 ਕਿਲੋ ਦੁੱਧ, ਮਗਰ ਕੱਟਾ, ਸੋਹਣੀ ਝੋਟੀ, ਬਸ ਕਮਾਲ ਆ ਬਾਈ। ਹਵਾਨਾ ਸੋਹਣਾ, ਆਦੀ ਚੁਆਈ ਵਾਲੇ ਥਾਣ ਹੈ। ਮਾਨ ਤਾਨ ਹੋ ਜੂ, ਕੋਈ ਚੱਕਰ ਨਹੀਂ, ਭਾਵੇਂ ਥੋੜੇ ਲਾਓ ਪੈਸੇ, ਬਾਹਲੇ ਲਾਓ, ਜਿੱਥੇ ਸੌਦਾ ਰਲ ਗਿਆ ਬਾਈ ਕਹਿੰਦਾ ਜਿਹੜੇ ਵੀ ਜਾਨਵਰ ਦਾ ਉਹੀ ਜਾਨਵਰ ਆਪਾਂ ਦੇ ਦੇਣਾ। ਬਾਈ ਆਪ ਤਾਂ ਹੈ ਨਹੀਂ ਤੇ ਬਾਈ ਇਕੱਲੀ ਆਡੀਓ ਦੇ ਥਰੂ ਇਨਫੋਰਮੇਸ਼ਨ ਦੇ ਰਿਹਾ। 2 ਨੰਬਰ ਰਘੂ ਖੋਲ ਨੀਲੀ ਰਾਵੀ, ਇਹਦੇ ਬਾਰੇ ਦੱਸ ਮਨਜਿੰਦਰ।
ਬਾਈ ਇਹ 11 ਮਹੀਨਿਆਂ ਦੀ ਗੱਭਣ, ਚੈੱਕ ਪਾਸ ਦਾ, ਸੱਜਰ ਦਾ ਦੁੱਧ 15 ਕਿਲੋ ਸੀਗਾ।
ਹੁਣ ਕਿੰਨਾ ਹੈ?
ਹੁਣ 9 ਕਿਲੋ ਕੰਡੇ ਵਾਲਾ ਦੁੱਧ ਆ, ਥਾਪੀ ਮਾਰੋ ਥੱਲੇ ਬਹਿ ਜਾਓ, ਕੋਈ ਪਹਾੜਾ ਨਹੀਂ, ਕੋਈ ਟੀਕਾ ਨਹੀਂ, ਕੋਈ ਰੱਲਾ ਨਹੀਂ। ਅਗਲੇ ਦੀ ਘਰ ਤੱਕ ਗਾਰੰਟੀ ਆ।
ਖੋਲ ਰਘੂ ਇਹਨੂੰ। ਠੀਕ ਹੈ, 9 ਕਿਲੋ ਦੁੱਧ ਆ, ਚਾਰਾਂ ਦੀ ਗੱਭਣ ਆ, ਕਿੰਨਾ ਮੁੱਲ?
ਮੁੱਲ ਇਹਦਾ 70,000, ਕੋਈ 5 ਲਾ ਦੋ, 50 ਲਾ ਦੋ।
ਮਗਰ ਇਹਦੇ ਕੀ ਆ, ਹੈਗਾ ਕੋਈ ਬੱਚਾ ਕਿ ਪੂਛ ਹੀ ਆ?
ਲੰਡ ਗਈ ਆ।
ਅੱਛਾ, ਪੂਛ ਵੀ ਹੈ ਨਹੀਂ, ਉਹ ਵੀ ਲੰਡੀ ਆ। 9 ਕਿਲੋ ਦੁੱਧ ਹੈ। ਮੈਂ ਪੁੱਛਿਆ ਬਾਈ ਨੂੰ ਮਗਰ ਬੱਚਾ ਹੈਗਾ ਕਿ ਪੂਛ ਹੀ ਆ, ਕਹਿੰਦਾ ਬਾਈ ਕਹਿੰਦਾ ਬੱਚਾ ਤਾਂ ਕਾਹਦਾ ਹੋਣਾ, ਪੂਛ ਵੀ ਹੈ ਨਹੀਂ, ਲੰਡੀ ਆ। 9 ਕਿਲੋ ਦੁੱਧ ਹੈ, 4 ਮਹੀਨਿਆਂ ਦੀ ਗੱਭਣ ਆ, ਮੁੱਲ ਇਹਦਾ
ਮੁੱਲ ਹੈ
70,000 ਦੀ ਬਾਈ ਕਹਿੰਦਾ ਦੇ ਦੇਣੀ ਆ, 9 ਕਿਲੋ ਦੁੱਧ ਦੀ ਗਾਰੰਟੀ ਆ। ਕਮਾਲ ਆ ਮਿੱਤਰਾ। ਬਾਈ ਕਹਿੰਦਾ ਤਾਜੀ ਸੂਈ ਨੇ 15 ਕਿਲੋ ਦੁੱਧ ਦਿੱਤਾ। ਅੱਜ ਜਿਹੜਾ ਤੁਸੀਂ ਚੋ ਲੈਣਾ, ਅੱਜ ਦੀ ਗੱਲ ਕਰੋ, 9 ਕਿਲੋ ਇਸ ਟਾਈਮ ਤਿਆਰ ਹੈ, 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ। ਕੋਈ ਡੇਢ ਦੋ ਮਹੀਨਾ ਪਹਿਲਾਂ ਵੀ ਸੂਈ ਨੂੰ ਹੋ ਗਿਆ ਉਹ ਗੱਭਣ, ਬਾਅਦ ਚ ਹੋਈ ਹੋਣੀ ਹੈ, ਪਹਿਲਾਂ ਤਾਂ ਸੂਈ ਹੋਣੀ ਆ, ਯਾਨੀ ਕਿ 5.5, 6 ਮਹੀਨਿਆਂ ਦੀ ਸੂਈ ਹੈ। 9 ਕਿਲੋ ਦੁੱਧ ਆ, ਉਹ ਹਿਸਾਬ ਨਾਲ ਹੋ ਸਕਦਾ 14-15 ਦੁੱਧ ਦਿੱਤਾ ਹੋਵੇ ਇਹਨੇ ਆਰਾਮ ਨਾਲ, ਕਿਉਂਕਿ ਜਿਹੜੀ 6 ਮਹੀਨਿਆਂ ਦੀ ਸੂਈ ਅੱਜ 9 ਕਿਲੋ ਦੁੱਧ ਚਵਾਈ ਜਾਂਦੀ ਹੈ। ਚਾਰਾਂ ਦੀ ਗੱਭਣ, ਮੁੱਲ 70,000, ਮਾਣ ਤਾਣ ਹੋ ਜੂ, ਬੇਫਿਕਰ ਹੋ ਕੇ ਆ ਜਾਓ। ਤੋਕੜ ਗੱਭਣ, ਚੈੱਕ ਪਾਸ। ਤੁਸੀਂ ਆ ਖੋਲ ਰਘੂ। 2 ਨੰਬਰ ਨੀਲੀ ਰਾਵੀ ਮੱਝ ਵੇਖੀ ਅੱਜ, 9 ਕਿਲੋ ਦੁੱਧ ਕੰਡੇ ਵਾਲਾ।
70,000 ਮੁੱਲ।
ਗਾਂ
ਠੀਕ ਹੈ।
54,000 ਰੁਪਈਆ, ਕੋਈ 5 ਲਾ ਦੋ, 50 ਲਾ ਦੋ।
ਇੱਕ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਮਾਲਕ ਨੇ 16 ਕਿਲੋ ਦੀ ਚੰਗੇ ਟੀਕੇ ਦੀ ਆ, 16 ਕਿਲੋ ਦੀ ਗਾਰੰਟੀ ਚੱਕੀ ਗਾਂ ਫਿਰ।
ਠੀਕ ਹੈ। ਮੁੱਲ ਇਹਦਾ 57,000,
ਹਾਂ, 53 54,000 ਰੁਪਈਆ।
ਮੁੱਲ 54,000। 4-5 ਦਿਨ ਬਾਈ ਦੱਸਦਾ ਹਜੇ ਲੈ ਜੂ। ਮਾਲਕ ਦਾ ਦੱਸ ਦਿਆ ਕਿ 16-17 ਕਿਲੋ ਦੁੱਧ ਪਿਆ ਜੂ। ਪਹਿਲਾ ਹੀ ਸੂਏ ਸੂੰਦੀ ਐ, ਮੂੰਹ ਤੋਂ ਚਾਰ ਦੰਦ ਐ। 54,000 ਦੀ ਬਾਈ ਕਹਿੰਦਾ ਆਪਾਂ ਵੱਛੀ ਦੇ ਦਿੰਦੇ। ਇਧਰ ਤੋਰ ਲਾ ਮਾੜੀ ਜਿਹੀ, ਵਿਖਾ ਦਈਏ। ਵੱਛੀ ਸੋਹਣੀ ਆ, ਹਵਾਨਾ ਸੋਹਣਾ, ਆਦੀ ਚਵਾਈ ਵਾਲੇ ਥਣ, ਭੱਜਣ ਵੀ ਨਹੀਂ ਦੇਣੀ, ਆਪਾਂ ਕੱਲੀ ਵਿਖਾਉਣੀ ਆ ਤੋਰ ਕੇ। ਸੋਹਣੀ ਵੱਛੀ, 54,000 ਮੁੱਲ, ਕੋਈ ਚੱਕਰ ਨਹੀਂ, ਮਾਨ ਤਾਨ ਹੋ ਜੂ। 16-17 ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। 5-4 ਦਿਨ ਹਜੇ ਲੈ ਜੂ। ਮੂੰਹ ਤੋਂ ਚਾਰ ਦੰਦ ਆ, ਬਹੁਤ ਸੋਹਣੀ ਪਹਿਲਣ ਵੱਛੀ ਆ। ਵਲ ਢਿੱਲਾਂ ਹਜੇ ਪਈਆਂ ਬਹੁਤ ਆ, ਦਿਨ 4-5 ਇਹਨੇ ਲੈ ਜਾਣੇ ਆ। ਕੱਦ ਕਾਠ ਪੂਰਾ ਹੀ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। 4-5 ਦਿਨ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਆ। ਸਾਰੀ ਵਲ ਢਿੱਲ ਕੱਢ ਕੇ ਸੋਹਣਾ ਹਵਾਨਾ ਤਿਆਰ ਕਰਕੇ ਸੂ। ਸੋਹਣੀ ਵੱਛੀ, ਨਵਾਂ ਹਾਣ, ਪਹਿਲਣ, ਚਾਰ ਦੰਦ, ਮੂੰਹ ਤੋਂ ਚੌਗੀ ਆ, ਪ੍ਰਿੰਟ ਪ੍ਰਿੰਟ ਪੂਰਾ ਸੋਹਣਾ। ਹਵਾਨਾ ਦੁਬਾਰਾ ਵੇਖ ਲਓ, ਵਲ ਢਿੱਲਾਂ ਪਈਆਂ ਬਹੁਤ ਆ, ਕੱਦ ਕਾਠ ਪੂਰਾ ਹੀ ਆ। 54,000 ਦੀ ਦੇ ਦੇਣੀ ਆ, ਕੋਈ ਗੱਲ ਨਹੀਂ, 1000 ਛੱਡ ਦੂ ਬਾਈ, 53 ਦੀ ਦੇ ਦੂ। ਕੋਈ 5 ਲਾਓ, 50 ਲਾਓ, ਕੋਈ ਚੱਕਰ ਨਹੀਂ, ਜਿੱਥੇ ਸੌਦਾ ਹੋ ਗਿਆ
ਉਹ ਦੂਜੇ ਨੰਬਰ ਤੇ ਟੋਕਨ ਪਾਇਆ ਹੋਇਆ ਇਹਦਾ।
ਉੱਥੇ ਬਾਈ ਕਹਿੰਦਾ ਆਪਾਂ ਜਾਨਵਰ ਦੇ ਦੇਣਾ। ਆ ਦੋਸਤੋ 4 ਨੰਬਰ, ਇਹ ਵੀ ਪਹਿਲਣ ਆ, ਹਫਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਬਾਈ ਦੱਸਦਾ ਕਿ ਸੂਪੂ। ਮੁੱਲ ਇਹਦਾ 52,000, ਮਾਨਤਾਨ ਹੋ ਜੂ। ਕੋਈ 5 ਲਾਓ, 50 ਲਾਓ, ਬਾਈ ਕਹਿੰਦਾ ਕੋਈ ਚੱਕਰ ਨਹੀਂ, 52,000 ਦੀ ਦੇ ਦੇਣੀ ਆ। ਦੁੱਧ ਕੋਈ 15-16 ਪਿਆ ਜੂ, ਬਾਕੀ ਦੁੱਧ ਅੱਗੇ ਤੁਹਾਡੀ ਸੇਵਾ ਦਾ, ਜਿਹੜਾ ਕੋਈ ਭੈਣ ਭਰਾ ਪੂਰਾ ਵੱਧ ਸੇਵਾ ਕਰ ਲੂ, ਵੱਧ ਪਿਆ ਜੂ। 52,000 ਦੀ ਇਹ ਦੇ ਦੇਣੀ ਆ। 3 ਨੰਬਰ ਤੇ ਜਿਹੜੀ ਵੱਛੀ ਵਿਖਾਈ ਐ, ਇਦੂੰ ਪਹਿਲਾਂ ਵਿਖਾਈ ਸੀ, ਉਹ ਵੀ ਪਹਿਲਣ ਆ, ਉਹ ਵੀ 53,000 ਦੀ ਦੇ ਦੂ। ਬਾਈ ਨੇ 54 ਕਿਹਾ, ਕੋਈ ਗੱਲ ਨਹੀਂ, 1000 ਛੱਡ ਦੂ, 53,000 ਦੀ ਦੇ ਦੂ। ਇੱਕ 3 ਨੰਬਰ ਡੱਬੀ ਵੱਛੀ ਵੇਖੀ ਆ, ਤੁਸੀਂ 4 ਨੰਬਰ ਵੇਖ ਰਹੇ ਆ। ਪਹਿਲਾਂ ਦੋ ਮੱਝਾਂ ਵਿਖਾਈਆਂ ਤੁਹਾਨੂੰ। 1 ਨੰਬਰ ਝੋਟੀ ਤਾਜੀ ਸੂਈ ਸਵਾਈ 80,000, ਮਾਨਤਾਨ ਹੋ ਜੂ। 2 ਨੰਬਰ ਤੋਕੜ ਗੱਭਣ 70,000, ਚਾਰਾਂ ਦੀ ਗੱਭਣ, 9 ਕਿਲੋ ਦੁੱਧ ਆ। ਪਹਿਲਣ ਵੱਛੀ ਆ, ਇਹ ਦੇ ਦੇਣੀ ਆ 52,000 ਦੀ। ਦੁੱਧ ਕੋਈ 15 ਕਿਲੋ ਪਿਆ ਜੂ, ਬਾਕੀ ਦੁੱਧ ਤੁਹਾਡੀ ਸੇਵਾ ਦਾ, ਵੱਧ ਕਰ ਲਓਗੇ ਕਿਲੋ ਵੱਧ ਪਿਆ ਜੂ, ਘੱਟ ਕਰੋਗੇ ਕਿਲੋ ਘੱਟ ਪਿਆ ਜੂ, ਦੁੱਧ ਅੱਗੇ ਤੁਹਾਡੀ ਸੇਵਾ ਦਾ। ਹਫਤੇ ਤੋਂ 10 ਦਿਨਾਂ ਦੀ ਕੱਚੀ ਆ। ਆ 4-5 ਦਿਨ ਲਊ। ਇਹ ਵੀ ਪਹਿਲਣ ਆ, ਚਾਰ ਦੰਦ ਆ ਵੀ ਪਹਿਲਣ ਆ। ਕੋਈ 5 ਲਾਓ, 50 ਲਾਓ, ਕੋਈ ਚੱਕਰ ਨਹੀਂ, 10,000 ਲਾਓ, 20,000 ਲਾਓ, ਜਿੱਥੇ ਸੌਦਾ ਹੋ ਗਿਆ ਉੱਥੇ ਜਾਨਵਰ ਦੇ ਦੇਣਾ ਆ। ਅੱਗੇ ਮਨਜਿੰਦਰ ਆ,
ਬਾਈ ਜਿਹੜੀਆਂ ਦੋ ਵਹਿੜਾਂ ਖੜੀਆਂ ਨਾ, ਤਿੱਲ ਆ ਦੋਨੇ, 10 9-9 ਕਿਲੋ ਦੁੱਧ ਆ।
ਦੋਵੇਂ ਸੂਈਆਂ, ਦੋਵੇਂ ਤਿੱਲ ਆ।
ਹਾਂ, ਇੱਕ 20 ਦਿਨਾਂ ਦੀ ਸੂਈ, ਬੱਚਾ ਹੈ ਨਹੀਂ, ਇੱਕ ਮਹੀਨੇ ਦੀ ਸੂਈ, ਮਗਰ ਵੱਛੀ ਆ, 9-9 ਕਿਲੋ ਦੁੱਧ ਆ, ਦੋਵਾਂ ਦਾ ਮੁੱਲ 20-20 ਹਜ਼ਾਰ ਰੁਪਈਆ।
ਦੋਸਤੋ 9-9 ਕਿਲੋ ਦੁੱਧ ਹੈ, ਇੱਕ ਦੇ ਮਗਰ ਬੱਚਾ ਹੈ ਨਹੀਂ, ਇੱਕ ਦੇ ਮਗਰ ਵੱਛੀ ਹੈ। ਮੁੱਲ ਦੋਵਾਂ ਦਾ 20-20 ਹਜ਼ਾਰ। ਆਹ ਖੋਲ ਲਾ ਪਹਿਲਾਂ, ਇਹ ਦੋਵੇਂ ਤਿੱਲ ਹੈ। ਆ ਜਿਹੜੀ ਇੱਕ ਆ ਜਿਹਦੇ ਪਟਾ ਜਿਹਾ ਪਾਇਆ, ਕਿਹੜੇ ਪਾਸੋਂ ਤਿਲ ਹੈ, ਕਿਹੜੇ ਥਣ ਤੋਂ? ਚੱਲ ਅਸੀਂ ਵੇਖ ਹੀ ਲੈਨੇ ਹੈਂ।
ਮਗਰਲੇ ਚੋਂ, ਮਗਰਲੇ ਚੋਂ, ਮਗਰਲੇ ਚੋਂ।
ਮਗਰਲੇ ਥਣ ਤੋਂ ਤਿਲ ਆ, ਬਾਕੀ ਜਾਨਵਰ ਨੇ ਦੱਸ ਹੀ ਦੇਣਾ। ਹਾਂ, ਉਹ ਵੀ ਥਣ ਮਗਰਲਾ ਹੀ ਵਿਖਾਉਂਦੀ ਚੜਿਆ ਜਿਹਾ। ਕਬਹਿਣੀ ਵਾਲੇ ਮਗਰਲੇ ਥਣ ਤੋਂ ਤਿਲ ਹੈ। 9 ਕਿਲੋ ਦੁੱਧ ਆ, 9-9 ਕਿਲੋ ਦੁੱਧ ਆ। 20-20 ਹਜ਼ਾਰ ਮੁੱਲ ਆ ਜੋੜੇ ਦਾ। ਵੱਛੀ ਇਹਦੇ ਮਗਰ ਆ ਕਿ ਦੂਜੇ ਮਗਰ ਆ? ਉਹ ਅੱਛਾ, ਉਹਦੇ ਮਗਰ ਵੱਛੀ ਆ। ਦੋਸਤੋ, ਆ ਤਿਲ ਹੈ, 9 ਕਿਲੋ ਦੁੱਧ, 20,000 ਮੁੱਲ। ਕੋਈ 1000 ਲਾਓ, 2000 ਲਾਓ, ਕੋਈ ਚੱਕਰ ਨਹੀਂ। ਜਿੱਥੇ ਗੱਲ ਹੋ ਗਈ ਉੱਥੇ ਜਾਨਵਰ ਤੁਹਾਨੂੰ ਮਿਲ ਜਾਣਾ। ਇਹ ਤੁਹਾਨੂੰ ਵੀ ਪਤਾ, ਲੈਣ ਵਾਲੇ ਭੈਣ ਭਰਾ ਨੂੰ ਹੁੰਦਾ ਕਿ ਮੈਨੂੰ ਕੋਈ 2000 4000 ਪਸ਼ੂ ਰੈਲਾ ਮਿਲ ਜੇ, ਵੇਚਣ ਵਾਲੇ ਨੂੰ ਹੁੰਦਾ ਮੇਰਾ ਕੋਈ 4000 ਪਸ਼ੂ ਮਹਿੰਗਾ ਵਿਕ ਜੇ। ਵੇਚਣ ਵਾਲੇ ਭੈਣ ਭਰਾ ਨੇ ਪੈਸੇ ਮੰਗਣੇ ਹੁੰਦੇ ਆ, ਜਿਹਨੇ ਜਾਨਵਰ ਲੈਣਾ ਉਹਨੇ ਘੱਟ ਲਾਉਣੇ ਹੁੰਦੇ ਆ। ਜਿੱਥੇ ਜੇ ਤੁਹਾਡਾ ਸੌਦਾ ਰਲ ਗਿਆ ਜਿਹੜੇ ਵੀ ਜਾਨਵਰ ਦਾ, ਉੱਥੇ ਉਹ ਜਾਨਵਰ ਬਾਈ ਕਹਿੰਦਾ ਆਪਾਂ ਦੇ ਦੇਣਾ। ਬੇਫਿਕਰ ਹੋ ਕੇ, ਸੰਗਣ ਦੀ ਕੋਈ ਲੋੜ ਨਹੀਂ, ਬੇਫਿਕਰ ਹੋ ਕੇ ਬਾਈ ਕਹਿੰਦਾ ਪੈਸੇ ਲਾਇਓ ਤੇ ਆਪਾਂ ਜਾਨਵਰ ਉਹ ਦੇ ਦੇਣਾ। ਇਹਦੇ ਮਗਰ ਵੱਛੀ ਆ, 9 ਕਿਲੋ ਦੁੱਧ, 20,000 ਦੀ ਇਹ ਦੇ ਦੇਣੀ। ਇਹ ਵੀ ਕਬਹਿਣੀ ਵਾਲੇ ਮਗਰਲੇ ਥਣ ਤੋਂ ਤਿਲ ਆ, ਵੇਖ ਇਹਦਾ ਵੀ ਮਗਰਲਾ ਥਣ ਚੜਿਆ ਵਾ। ਬਾਈ ਆਪ ਹੈ ਨਹੀਂ ਸੀ, ਉਹ ਥੋੜਾ ਜਿਹਾ ਬਾਹਰ ਗਿਆ ਵਾ। ਉਹ ਬਾਈ ਦੇ ਦੂਜੇ ਵੱਡੇ ਭਰਾ ਨੇ ਫੋਨ ਲਾਇਆ। ਬਾਈ ਤਾਂ ਮੈਨੂੰ ਹੀ ਕਹਿੰਦਾ ਸੀਗਾ ਕਿ ਤੂੰ ਹੀ ਸਾਰਾ ਕੁਝ ਦੱਸ ਦੇ, ਮੈਨੂੰ ਦੱਸ ਤਾਂ ਦਿੱਤਾ ਸੀ ਫਲਾਨੇ ਦਾ ਇੰਨਾ ਮੁੱਲ, ਪਰ ਫਿਰ ਵੀ ਆਪਣਾ ਕੰਮ ਵੀਡੀਓ ਬਣਾਉਣਾ, ਤਾਂਹੀਓ ਮੈਂ ਉਹਨੂੰ ਕਾਲ ਤੇ ਨਾਲ ਲੈ ਲਿਆ ਸੀਗਾ। ਚਲੋ ਫੇਸ ਬਾਈ ਦਾ ਦਿਸਿਆ ਨਹੀਂ, ਆਡੀਓ ਜਰੀਏ ਤੁਹਾਨੂੰ ਕੱਲੇ ਕੱਲੇ ਨਗ ਦੀ ਇਨਫੋਰਮੇਸ਼ਨ ਦੇਤੀ ਆ ਕਿ ਫਲਾਨੇ ਥੱਲੇ ਇੰਨਾ ਦੁੱਧ ਆ, ਫਲਾਨੀ ਗੱਭਣ ਆ, ਫਲਾਨੀ ਤੋਕੜ ਗੱਭਣ ਆ। ਇਹਨਾਂ ਸਾਰੇ ਨਗ ਦੀ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ। ਆ 20-20 ਹਜ਼ਾਰ ਦੀਆਂ ਦੇ ਦੇਣੀਆਂ ਦੋਵੇਂ, 9-9 ਕਿਲੋ ਦੁੱਧ ਆ, ਇੱਕ ਦੇ ਮਗਰ ਵੱਛੀ ਆ, ਇੱਕ ਦੇ ਮਗਰ ਬੱਚਾ ਹੈ ਨਹੀਂ। ਆ 80,000 ਦੀ, ਮਗਰ ਇਹਦੇ ਕੱਟਾ, ਅੱਜ 8 ਕਿਲੋ ਦੁੱਧ ਜਿਹੜਾ ਤੁਸੀਂ ਚੋ ਲੈਣਾ, ਪਹਿਲਣ ਝੋਟੀ ਆ, 80,000 ਮੁੱਲ ਆ। ਤੋਕੜ ਗੱਭਣ ਆ, ਬਾਈ ਦੱਸਦਾ ਕਿ ਤਾਜੀ ਸੂਈ ਨੇ 15 ਕਿਲੋ ਦੁੱਧ ਦਿੱਤਾ, ਅੱਜ 9 ਕਿਲੋ ਤਿਆਰ ਆ, ਚਾਰਾਂ ਦੀ ਗੱਭਣ ਆ, 70,000 ਮੁੱਲ ਆ। ਪਹਿਲਣ ਵੱਛੀ, ਚਾਰਾਂ ਪੰਜਾਂ ਦਿਨਾਂ ਦੀ ਕੱਚੀ, 54,000 ਮੁੱਲ ਆ, ਕੋਈ ਗੱਲ ਨਹੀਂ 53 ਦੀ ਦੇ ਦੂ ਬਾਈ, 1000 ਛੱਡ ਦੂ। ਵੱਡੀ ਵਹਿੜ ਆ, 16-17 ਕਿਲੋ ਦੁੱਧ ਪੈ ਜੂ ਅੰਦਾਜ਼ਾ, ਬਾਕੀ ਹੋ ਸਕਦਾ ਡੱਬੀ ਵਹਿੜ ਪ੍ਰਿੰਟ ਵਾਲੀ ਵੱਧ ਸੇਵਾ ਕਰ ਲਓਗੇ ਤਾਂ ਵੱਧ ਪੈ ਜੂ। ਆਹ ਦੇ ਦੇਣੀ 52,000 ਦੀ, ਇਹ ਹਫਤੇ ਤੋਂ 10 ਦਿਨਾਂ ਚ ਸੂਪੂ। ਇਹ ਵੀ ਕੋਈ 15 ਕਿਲੋ ਦੇ ਆਸੇ-ਪਾਸੇ ਦੁੱਧ ਪਿਆ ਜੂ। ਮੁੱਲ ਇਹਦਾ 52,000। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।